ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ ਫਰੀਦਕੋਟ ਖਬਰਨਾਮਾ ਤੇ ਮੈਂ ਰਿਸ਼ੀ ਦੇਸਰਾ ਸ਼ਰਮਾ। ਆਪ ਸਭ ਜਾਣਦੇ ਹੋ ਕਿ ਚੋਣਾਂ ਦਾ ਮਾਹੌਲ ਪੂਰਾ ਪੱਕ ਚੁੱਕਿਆ ਹੈ। ਸੋ ਜਿਹੜਾ ਫਰੀਦਕੋਟ ਲੋਕ ਸਭਾ ਹਲਕੇ ਦੀ ਸੀਟ ਹੈ, ਜਿਹੜੀ ਪੰਜਾਬ ਨਹੀਂ ਪੂਰੇ ਹਿੰਦੁਸਤਾਨ ਦੇ ਬਿਹਤਰੀਨ ਕਲਾਕਾਰ ਕਰਮਜੀਤ ਅਨਮੋਲ ਹੋਰਾਂ ਨੂੰ ਦਿੱਤੀ ਗਈ ਹੈ ਆਮ ਆਦਮੀ ਪਾਰਟੀ ਦੇ ਵੱਲੋਂ, ਤਾਂ ਜੋ ਫਰੀਦਕੋਟ ਦੇ ਵਿੱਚ ਆਏ ਨੇ, ਨਤਮਸਤਕ ਹੋਏ ਨੇ ਬਾਬਾ ਸ਼ੇਖ ਫਰੀਦ ਸਾਹਿਬ ਦੀ ਪਾਵਨ ਧਰਤੀ ਤੇ। ਤੇ ਸਾਡੇ ਨਾਲ ਬਾਈ ਕਰਮਜੀਤ ਅਨਮੋਲ ਦੇ ਜਿਹੜੇ ਹੋਣਹਾਰ ਫਰਜ਼ੰਦ ਸਾਡੇ ਨਾਲ ਨੇ। ਸੋ ਬਾਈ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਫਰੀਦਕੋਟ ਹਲਕੇ ਦੇ ਵਿੱਚ ਬਾਈ। ਤੇ ਬਾਈ, ਕਿੱਦਾਂ ਦਾ ਮਹਿਸੂਸ ਹੋ ਰਿਹਾ ਫਰੀਦਕੋਟ ਜਾ ਕੇ ਸਭ ਤੋਂ ਪਹਿਲਾਂ ਤਾਂ?
ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਜੀ, ਲੋਕਾਂ ਦਾ ਰਿਸਪੌਂਸ ਦੇਖ ਕੇ, ਇੰਨਾ ਪਿਆਰ ਦੇਖ ਕੇ ਤਾਂ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ।
ਬਾਈ, ਫਰੀਦਕੋਟ ਹਲਕੇ ਦੀ ਸੀਟ ਮਿਲੀ ਹੈ, ਹਨਾ? ਸੋ ਕਿੰਨੀ ਕੁ ਪ੍ਰੈਪਰੇਸ਼ਨ ਹੈ, ਕਿੰਨੀਆਂ ਕੁ ਤਿਆਰੀਆਂ ਅੱਜ ਤੋਂ ਸ਼ੁਰੂ ਕਰ ਚੁੱਕੇ ਹੋ ਤੁਸੀਂ?
ਬਸ ਅੱਜ ਤੋਂ ਤੁਸੀਂ ਤਿਆਰੀਆਂ ਦੇਖ ਹੀ ਰਹੇ ਹੋ, ਜਿਵੇਂ ਕਿ ਅਸੀਂ ਪੂਰਾ ਰੋਡ ਸ਼ੋਅ ਕੀਤਾ, ਸੋ ਬਹੁਤ ਵਧੀਆ ਲੋਕਾਂ ਦਾ ਰਿਸਪੌਂਸ, ਤੇ ਹੁਣ ਬਾਬਾ ਫਰੀਦ ਜੀ ਦੀ ਧਰਤੀ ਤੇ ਆਏ ਆ ਤਾਂ ਆਸ਼ੀਰਵਾਦ ਲਿਆ, ਹੁਣ ਵਧੀਆ ਹੀ ਰਹੂਗਾ।
ਤੇ ਅ, ਬਾਈ ਜੀ, ਬੇਨਤੀ ਇਹ ਹੈ ਵੀ ਜ- ਵੇਖੋ, ਲੋਕਾਂ ਦੀਆਂ ਉਮੀਦਾਂ ਤੁਹਾਡੇ ਤੇ ਬਹੁਤ ਸਾਰੀਆਂ ਜੁੜੀਆਂ ਹੋਈਆਂ ਹੈ ਨਾ? ਸੋ ਇਹਨਾਂ ਉਮੀਦਾਂ ਦਾ ਹੁਣ ਬੋਝ ਵੀ ਬਹੁਤ ਜ਼ਿਆਦਾ ਹੈ ਤੇ ਪੰਜ ਸਾਲ ਦੀ ਤਿਆਰੀ ਖਿੱਚ ਕੇ ਰੱਖੀ ਜਾਵਾਂ।
ਹਾਂਜੀ ਹਾਂਜੀ ਪੂਰੀ ਖਿੱਚ ਕੇ ਰੱਖੋ ਜੀ, ਬਸ ਲੋਕਾਂ ਦਾ ਪਿਆਰ ਚਾਹੀਦਾ ਤੇ ਉਸ ਤੇ ਅਸੀਂ ਲੋਕਾਂ ਦੀ ਉਮੀਦਾਂ ਤੇ ਖਰੇ ਉਤਰਾਂਗੇ ਜੀ, ਇਹੀ ਕੋਸ਼ਿਸ਼ ਹੈ ਸਾਡੀ।
ਤੇ ਤੁਹਾਡਾ ਫਰੀਦਕੋਟ ਵਾਸੀਆਂ ਨੂੰ ਕੋਈ ਖਾਸ ਮੈਸੇਜ ਇਸ ਸੀਟ ਨੂੰ ਲੈ ਕੇ ਤੇ ਇਸ ਮਾਹੌਲ ਨੂੰ ਵੇਖਦੇ ਹੋ ਤੁਸੀਂ ਫਰੀਦਕੋਟ ਵਾਸੀਆਂ ਲਈ ਕੀ ਕਹਿਣਾ ਚਾਹੋਗੇ ਖਾਸ?
ਮੈਸੇਜ ਤਾਂ ਇਹੀ ਹੈ ਜੀ ਵੀ ਬਹੁਤ ਸਾਰਾ ਪਿਆਰ ਦਿੱਤਾ ਲੋਕਾਂ ਨੇ, ਤਾਂ ਉਸ ਚੀਜ਼ ਦਾ ਬਹੁਤ ਅਸੀਂ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ। ਇੰਨਾ ਪਿਆਰ, ਉਮੀਦ ਤੋਂ ਵੱਧ ਪਿਆਰ ਦਿੱਤਾ ਤੁਸੀਂ, ਸੋ ਐਵੇਂ ਹੀ ਬਰਕਰਾਰ ਰੱਖਿਓ ਤੇ ਬਸ ਤੁਹਾਡੀ ਸਪੋਰਟ ਦੀ ਲੋੜ ਆ।
ਬਾਈ ਜੀ ਨਾਲ ਆਉਂਦੇ ਰਹੋਗੇ ਫਰੀਦਕੋਟ ਤੁਸੀਂ ਜਦੋਂ ਸੀਟ ਮਿਲ?
ਹਾਂਜੀ ਹਾਂਜੀ, ਪੱਕਾ ਨਾਲ ਤੁਹਾਨੂੰ ਦੇਖੂੰਗਾ ਮਾਨਾਂ ਦੇ।
ਚਲੋ, ਇਹ ਸਨ ਸਾਡੇ ਬਾਈ ਜੀ ਦੇ ਹੋਣਹਾਰ ਫਰਜ਼ੰਦ ਜਿਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਫਰੀਦਕੋਟ ਦੀ ਸੀਟ ਜਿੱਤਣ ਤੋਂ ਬਾਅਦ ਉਹ ਲਗਾਤਾਰ ਫਰੀਦਕੋਟ ਦੇ ਲੋਕਾਂ ਨਾਲ ਵਿਚਰਦੇ ਰਹਿਣਗੇ, ਉਹਨਾਂ ਨਾਲ ਗੱਲਬਾਤ ਕਰਦੇ ਰਹਿਣਗੇ। ਸੋ ਬਹੁਤ ਬਹੁਤ ਧੰਨਵਾਦ ਬਾਈ।
ਜੀ, ਬਹੁਤ ਬਹੁਤ ਮਿਹਰਬਾਨੀ। ਸਭ ਤੋਂ ਪਹਿਲਾਂ ਤਾਂ ਕਿ ਮੈਂ ਬਹੁਤ ਖੁਸ਼ ਨਸੀਬ ਹਾਂ ਕਿ ਬਾਬਾ ਫਰੀਦ ਜੀ ਦੀ ਧਰਤੀ ਤੋਂ ਮੈਨੂੰ ਟਿਕਟ ਮਿਲੀ। ਮਾਨਯੋਗ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਸਮੁੱਚੀ ਲੀਡਰਸ਼ਿਪ ਦਾ ਔਰ ਜਿੰਨੇ ਵਰਕਰਸ ਆਏ, ਸਾਰੇ ਨੌ ਦੇ ਨੌ ਹਲਕਿਆਂ ਦੇ ਇੰਚਾਰਜਾਂ ਦਾ, ਸਾਰਿਆਂ ਦਾ ਬਹੁਤ ਧੰਨਵਾਦ। ਸੋ ਅ, ਬੜਾ ਚੰਗਾ ਲੱਗ ਰਿਹਾ ਜੀ, ਬਹੁਤ ਨਿੱਘਾ ਸਵਾਗਤ ਹੋਇਆ ਬਾਬਾ ਜੀ ਦੀ ਤਰਫੋਂ।
ਚੁਣੌਤੀਆਂ ਰਹਿਣ ਵਾਲੀਆਂ ਨੇ ਅੱਗੇ? ਚੁਣੌਤੀਆਂ ਕਿਹੜੀਆਂ ਰਹਿਣ ਵਾਲੀਆਂ ਨੇ?
ਦੇਖੋ ਜੀ, ਚੁਣੌਤੀਆਂ ਜਿਹੜੀਆਂ ਵੀ ਆਉਣਗੀਆਂ, ਬਾਬਾ ਜੀ ਅੰਗ ਸੰਗ ਨੇ, ਉਹ ਸਾਰੀਆਂ ਦੂਰ ਕਰਨਗੇ ਆਪੇ। ਉਹਨਾਂ ਦਾ ਆਸ਼ੀਰਵਾਦ ਲੈ ਇਸੇ ਕਰਕੇ ਲੈਣਾ ਹੈ।
ਅਨਮੋਲ ਜੀ, ਹਜੇ ਤੱਕ ਕਿਸੇ ਪਾਰਟੀ ਨੇ ਆਪਦਾ ਉਮੀਦਵਾਰ ਨਹੀਂ ਐਲਾਨਿਆ, ਆਮ ਆਦਮੀ ਨੇ ਪਹਿਲਾਂ ਐਲਾਨਿਆ, ਇਹਦਾ ਬੈਨੀਫਿਟ ਮਿਲੂਗਾ?
ਜੀ। ਬਿਲਕੁਲ ਜੀ, ਬਿਲਕੁਲ। ਅ, ਬਾਬਾ ਜੀ ਦੇ ਦਰ ਤੇ ਆ, ਸਭ ਤੋਂ ਵੱਡਾ ਤਾਂ ਬੈਨੀਫਿਟ ਬਾਬਾ ਜੀ ਦੇਣਗੇ। ਬਾਕੀ ਸਾਡੇ ਵਰਕਰ ਬੜੇ ਅ, ਮਤਲਬ ਕਿ ਖੁਸ਼ ਖੁਸ਼ ਨੇ ਸਾਰੇ ਔਰ ਪੂਰੇ ਐਨਰਜੈਟਿਕ ਨੇ ਔਰ ਮੈਨੂੰ ਲੱਗਦਾ ਵੀ ਅਸੀਂ ਵਿਜੇ ਪ੍ਰਾਪਤ ਕਰਾਂਗੇ ਜ਼ਰੂਰ।
ਹਾਲਾਂਕਿ ਸਾਰੇ ਤੁਸੀਂ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਵਿਚਰੋਗੇ, ਲੋਕਾਂ ਦੇ ਵਿਚਾਰ ਜਾਣੋਗੇ, ਫੇਰ ਹੀ ਉਸ ਤੋਂ ਬਾਅਦ ਮਾਈਂਡ ਦੇ ਵਿੱਚ ਸੋਚੋਗੇ, ਪਰ ਦੋ ਦਿਨਾਂ ਦੇ ਵਿੱਚ ਕੀ ਸੋਚ ਲਿਆ ਵੀ ਕੀ ਕਰਕੇ ਦਿਓਗੇ?
ਦੇਖੋ ਜੀ, ਗੱਲ ਤਾਂ ਇਹ ਵੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਾਡੇ ਅ, ਜਿਹੜੇ ਲੋਕ ਨੇ, ਸਾਡਾ ਖੇਤੀ ਪ੍ਰਧਾਨ ਸੂਬਾ ਹੈ, ਅਸੀਂ ਕੋਸ਼ਿਸ਼ ਕਰਾਂਗੇ ਕਿਉਂਕਿ ਜਿਹੜਾ ਐਮਪੀ ਹੁੰਦਾ ਹੈ, ਇਹ ਪੰਜਾਬ ਤੇ ਸੈਂਟਰ ਦੇ ਵਿਚਾਲੇ ਇੱਕ ਪੁਲ ਦਾ ਕੰਮ ਕਰਦਾ ਹੈ। ਇੱਥੋਂ ਜਦੋਂ ਪਤਾ ਲੱਗਦਾ ਜਿਹੜੀਆਂ ਸਮੱਸਿਆਵਾਂ ਹੁੰਦੀਆਂ, ਉੱਥੇ ਜਾ ਕੇ ਆਪਣੀਆਂ ਰੱਖਦੇ ਨੇ। ਅਸੀਂ ਵੱਧ ਤੋਂ ਵੱਧ ਜਿੰਨੀਆਂ ਵੀ ਪਰੇਸ਼ਾਨੀਆਂ ਆਉਣਗੀਆਂ, ਉੱਥੇ ਜਾ ਕੇ ਰੱਖਾਂਗੇ ਆਪਣੀਆਂ ਮੰਗਾਂ ਜਿੰਨੀਆਂ ਵੀ।
ਸਰ, ਸਭ ਤੋਂ ਵੱਡਾ ਮੁੱਦਾ ਫਰੀਦਕੋਟ ਦਾ ਗੱਲ ਕਰੀਏ ਤਾਂ ਬੇਅਦਬੀ ਮਾਮਲੇ ਨਾਲ ਜਿਹੜਾ, ਕਿਉਂਕਿ ਅ, ਲੰਮਾ ਇੰਤਜ਼ਾਰ ਕਰਨਾ ਪੈ ਰਿਹਾ ਸਿੱਖਾਂ ਨੂੰ, ਉਸ ਨੂੰ ਲੈ ਕੇ ਕਿੰਨੀ ਕੁ ਗੰਭੀਰਤਾ ਦਿਖਾਈ ਹੈ?
ਦੇਖੋ ਜੀ, ਬਹੁਤ ਇਹ ਅਦਾਲਤਾਂ ਦੇ ਮਤਲਬ ਫੈਸਲੇ ਨੇ, ਇਹ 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 ਅਦਾਲਤ ਨੇ ਵੀ ਇੱਥੇ ਤੇ ਉੱਪਰਲੀ ਅਦਾਲਤ ਨੇ ਵੀ ਫੈਸਲਾ ਕਰਨਾ। ਇਹਦੇ 'ਚ ਆਪਾਂ ਕੁਝ ਨਹੀਂ ਕਰ ਸਕਦੇ। ਜਦੋਂ ਪ੍ਰਮਾਤਮਾ ਦੀ ਮਿਹਰ ਹੋਈ, ਦੋਸ਼ੀਆਂ ਨੂੰ ਆਪਣੇ ਆਪ ਸਜ਼ਾ ਮਿਲਣੀ ਹੈ।
ਆਮ ਆਦਮੀ ਪਾਰਟੀ ਸਰਕਾਰ ਬਣੀ ਸੀ, ਕਿਹਾ ਸੀ ਜਲਦ ਆ ਜਿਹੜਾ ਇਹਦਾ ਨਤੀਜੇ ਨਤੀਜੇ ਆਉਣਗੇ, ਫੈਸਲੇ ਹੋਣਗੇ। ਅਦਾਲਤਾਂ ਕੇਸਾਂ ਨੂੰ ਫਿਰ ਵੀ ਟਾਈਮ ਲੱਗ ਰਿਹਾ।
ਦੇਖੋ ਜੀ, ਮੈਂ ਅਜੇ ਨਵਾਂ, ਕਿਉਂਕਿ ਮੇਰਾ ਨਵਾਂ ਨਵਾਂ ਮੇਰੀ ਦੋ ਦਿਨ ਪਹਿਲਾਂ ਹੀ ਐਂਟਰੀ ਹੋਈ ਹੈ ਤੇ ਸੀਨੀਅਰ ਲੀਡਰਸ਼ਿਪ ਵਧੀਆ ਇਹਦਾ ਜਵਾਬ ਦੇ ਸਕਦੇ ਨੇ ਔਰ ਮੈਂ ਤਾਂ ਇਹੀ ਕਹੂੰ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦ ਸਜ਼ਾ ਮਿਲੇ।
ਫਰਕ ਕਿੰਨਾ ਕੁ ਲੱਗਦਾ ਹੈ ਫਿਲਮੀ ਲਾਈਨ ਤੇ ਹੁਣ ਇਸ ਲਾਈਨ 'ਚ ਫਰਕ ਕਿੰਨਾ ਕੁ ਲੱਗਦਾ ਹੈ?
ਕਰਮਜੀਤ ਜੀ, ਹੁਣੇ ਸਵਾਲ ਹੁਣੇ ਸਵਾਲ ਉੱਠਣ ਲੱਗ ਪਏ ਆ।
ਦੇਖੋ ਜੀ, ਪਹਿਲਾਂ ਵੀ ਲੋਕਾਂ ਨਾਲ ਵਿਚਰਦੇ ਸੀ, ਪਰ ਇਸ ਤਰੀਕੇ ਨਾਲ ਪਹਿਲੀ ਵਾਰ ਵਿਚਰੇ ਹਾਂ, ਸੋ ਬ- ਬੜਾ ਚੰਗਾ ਲੱਗਾ।
ਕਰਮਜੀਤ ਜੀ, ਜਦੋਂ ਤੁਸੀਂ ਅਨਾਉਂਸ ਹੋਏ ਸੀ, ਤੁਹਾਡੀ ਸੀਟ ਲਈ ਅਨਾਉਂਸ ਕੀਤਾ ਜੀ, ਕਿਤੇ ਨਾ ਕਿਤੇ ਸਵਾਲ ਉੱਠੇ ਸੀ ਕਿ ਐਜ਼ ਏ ਕਲਾਕਾਰ ਤੁਸੀਂ ਚੰਗੇ ਹੋ ਸਕਦੇ ਹੋ, ਪਰ ਐਜ਼ ਏ ਪੋਲੀਟੀਕਲ ਬੈਕਗ੍ਰਾਉਂਡ ਨਾ ਹੋਣ ਦੇ ਚੱਲਦੇ ਕੀ ਤੁਸੀਂ ਸਹੀ ਸਾਬਤ ਕਰ ਸਕੋਗੇ ਆਪਣੇ ਆਪ ਨੂੰ?
ਬਿਲਕੁਲ ਜੀ, ਗ- ਗੱਲ ਤਾਂ ਇਹ ਹੈ ਵੀ ਬੰਦੇ 'ਚ ਅ, ਇਮਾਨਦਾਰੀ, ਦ੍ਰਿੜਤਾ ਹੋਣੀ ਚਾਹੀਦੀ ਹੈ, ਕੋਈ ਵੀ ਕਿਲਾ ਫਤਿਹ ਕਰ ਸਕਦਾ। ਅਸੀਂ ਇਮਾਨਦਾਰੀ ਨਾਲ ਚੱਲਾਂਗੇ, ਪ੍ਰਮਾਤਮਾ ਅੰਗ ਸੰਗ ਹੋਣਗੇ ਤਾਂ ਹਰ ਇੱਕ ਕਿਲਾ ਫਤਿਹ ਹੋ ਸਕਦਾ।
ਕਰਮਜੀਤ ਨੂੰ ਸਾਥ ਆਮ ਆਦਮੀ ਪਾਰਟੀ ਦਾ ਮਿਲੂਗਾ ਜਾਂ ਆਪਦੇ ਫਾਲੋਅਰ ਦਾ ਉਹਨਾਂ ਦਾ ਮਿਲੂਗਾ?
ਦੇਖੋ ਜੀ, ਪਾਰਟੀ ਤੋਂ ਬਿਨਾਂ ਵੀ ਨਹੀਂ ਚੱਲ ਸਕਦਾ ਤੇ ਫਾਲੋਅਰਸ ਨੇ ਜਿਹੜੇ ਉਹਨਾਂ ਤੋਂ ਬਿਨਾਂ ਵੀ ਨਹੀਂ ਚੱਲ ਸਕਦਾ। ਦੋਨਾਂ ਦਾ ਰਲਮਾ ਮਿਲਮਾ ਪਿਆਰ ਹੀ ਲੈ ਕੇ ਜਾਊ।